ਜੀ ਪਿੰਡ ਨੈਣਵਾਂ ਅਮਨਦੀਪ ਸਿੰਘ ਸਨ of Jagjivan Ram, ਇਹ ਸਾਡੇ ਪਿੰਡ ਦਾ ਸਾਡੇ ਪੁੱਤ ਭਤੀਜਾ ਹੀ ਥਾ। ਪਿਛਲੇ 8-9 ਦਿਨਾਂ ਤੋਂ ਲਾਪਤਾ ਚੱਲ ਰਿਹਾ ਜੀ। ਕੱਲ੍ਹ ਜਾ ਕੇ ਇਹਦੀ ਜਿਹੜੀ ਲਾਸ਼ ਹੈ ਉਹ ਟੁਕੜਿਆਂ ਦੇ ਵਿੱਚ ਡਿਸਟ੍ਰਿਕਟ ਰੋਪੜ ਤੋਂ ਬਰਾਮਦ ਹੁੰਦੀ ਹੈ, ਜਿਹਦੇ ਵਿੱਚ ਜੋ ਵੀ ਦੌੜ ਭੱਜ ਕੀਤੀ ਗਈ ਸਾਡੇ ਆਪਣੇ ਮੁੰਡਿਆਂ ਦੁਆਰਾ ਕੀਤੀ ਗਈ, ਪ੍ਰਸ਼ਾਸਨ ਦਾ ਕੋਈ ਸਹਿਯੋਗ ਨਹੀਂ ਇਹਦੇ ਵਿੱਚ ਮਿਲਿਆ ਸਾਨੂੰ। ਦਰਦਨਾਕ ਮੌਤ ਹੋਈ ਹੈ, ਮਾਪੇ ਨਾਲ ਬਹੁਤ ਧੱਕਾ ਹੋਇਆ ਜੀ। ਕਮਾਣੇ ਵਾਲਾ ਬੱਚਾ ਥਾ। ਇਸ ਟਾਈਮ ਪਰਿਵਾਰ ਦਾ ਬਹੁਤ ਜ਼ਿਆਦਾ ਮਾੜਾ ਹਾਲ ਹੈ। ਸੋ ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਕਿ ਸਾਡਾ ਸਹਿਯੋਗ ਕੀਤਾ ਜਾਵੇ, ਸਾਨੂੰ ਇਨਸਾਫ ਦਿਵਾਇਆ ਜਾਵੇ। ਟੁਕੜਿਆਂ ਵਿੱਚ ਜਿਹੜੀ ਲਾਸ਼ ਮਿਲੀ ਹੈ ਉਹਨੂੰ ਇਨਸਾਫ ਦਿਵਾਇਆ ਜਾਵੇ, ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਪਿੰਡ ਨੈਣਵਾਂ ਤੋਂ ਜੀ 25 ਤਰੀਕ ਦਾ ਇਹ ਵਾਕਿਆ ਹੋਇਆ ਜੀ। 25 ਤਰੀਕ ਤੋਂ ਬਾਅਦ ਅਸੀਂ ਪਿੰਡ ਦੇ ਜਿੰਨੇ ਵੀ ਬੰਦੇ ਸੀਗੇ ਜਾਂ ਸਾਡੇ ਮੁੰਡੇ ਸੀਗੇ, ਅਸੀਂ ਸਾਰੇ ਹੀ ਉਸ ਮੁੰਡੇ ਦੀ ਟੋਲ ਦੇ ਵਿੱਚ ਆਪ ਭੱਜ ਦੌੜ ਕੀਤੀ। ਪ੍ਰਸ਼ਾਸਨ ਨੇ ਸਾਡੀ ਕੋਈ ਮਦਦ ਨਹੀਂ ਕੀਤੀ। ਮੁੰਡੇ ਦੀ ਲਾਸ਼ ਟੁਕੜਿਆਂ ਦੇ ਵਿੱਚ ਬਰਾਮਦ ਹੋਈ ਹੈ। ਕੁਛ ਲਾਸ਼ ਸਾਨੂੰ ਦਰਿਆ ਦੇ ਵਿੱਚੋਂ ਬਰਾਮਦ ਹੋਈ ਹੈ, ਕੁਛ ਲਾਸ਼ ਸਾਨੂੰ ਨਹਿਰ ਦੇ ਵਿੱਚੋਂ ਬਰਾਮਦ ਹੋਈ ਹੈ। ਜਿਹੜੀ ਮੁੰਡੇ ਨੇ ਜਿੱਥੇ ਮੁੰਡੇ ਦਾ ਮੋਟਰਸਾਈਕਲ ਮਿਲਿਆ ਉਹ ਨੰਗਲ ਤੋਂ ਮਿਲਿਆ, ਲਾਸ਼ ਹੈ ਜਿਹੜੀ ਰੋਪੜ ਤੋਂ ਮਿਲਦੀ ਹੈ, ਰੋਪੜ ਦੇ ਦਰਿਆ ਚੋਂ ਔਰ ਨਹਿਰ ਚੋਂ। ਸੋ ਸਾਡੀ ਪ੍ਰਸ਼ਾਸਨ ਨੇ ਕੋਈ ਮਦਦ ਨਹੀਂ, police ਪ੍ਰਸ਼ਾਸਨ ਨੇ ਕੋਈ ਮਦਦ ਨਹੀਂ ਕੀਤੀ, ਨਾ ਟੋਲ ਨੇ ਨਾ ਸਾਡੀ ਅੱਜ ਤੱਕ ਸੁਣਾਈ ਕੋਈ ਕੀਤੀ। ਅਸੀਂ police ਪ੍ਰਸ਼ਾਸਨ ਮੂਹਰੇ ਵੀ ਇਹ ਬੇਨਤੀ ਕਰਦੇ ਹਾਂ ਕਿ ਸਾਡੀ ਸੁਣਾਈ ਕਰੋ। ਆ ਜਿਹੜਾ ਪਰਚਾ ਵੀ ਕੱਲ੍ਹ ਕੀਤਾ police ਨੇ, ਇਹਦੇ ਵਿੱਚ ਵੀ ਅਰੈਸਟ ਨਹੀਂ ਕਿਸੇ ਦੀ ਪਾਈ ਹੈ, ਨਾ ਕੋਈ ਬੰਦਾ ਹੀ ਨਹੀਂ ਫੜਿਆ ਹੈ। 306 ਦਾ ਪਰਚਾ ਕੀਤਾ, ਕੋਈ ਵੀ ਨਹੀਂ ਗਾਹਾਂ ਦੀ ਕਾਰਵਾਈ ਨਹੀਂ ਕੀਤੀ ਹੈ। ਬਾਕੀ ਅਸੀਂ ਸਰਕਾਰ ਮੂਹਰੇ ਵੀ ਇਹ ਬੇਨਤੀ ਕਰਦੇ ਹਾਂ, ਸਾਡੀ ਮਦਦ ਕੀਤੀ ਜਾਵੇ। ਸਾਡੀ ਬੇਨਤੀ ਹੈ ਇਹ, ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਇਹ ਪਰਿਵਾਰ ਦਾ ਬਹੁਤ ਮਾੜਾ ਹਾਲ ਹੈ ਜੀ, ਬਹੁਤ ਜ਼ਿਆਦਾ ਪਰਿਵਾਰ ਜਿਹੜਾ ਹੈਗਾ ਇਸ ਟਾਈਮ ਦੁੱਖ ਦੇ ਵਿੱਚ ਹੈ। ਪਰਿਵਾਰ ਸਾਂਭਣਾ ਸਾਡੇ ਲਈ ਔਖਾ ਹੋਇਆ ਵਾ ਹੈ। ਲਾਸ਼ ਜਿਹੜੀ ਟੁਕੜਿਆਂ 'ਚ ਬਰਾਮਦ ਹੋਈ ਹੈ, ਅਸੀਂ ਉਸ ਨੂੰ ਦੇਖ ਨਹੀਂ ਸਕਦੇ। ਸੋ ਪ੍ਰਸ਼ਾਸਨ ਅੱਗੇ ਸਾਡੀ ਬੇਨਤੀ ਹੈ ਕਿ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਅਗਰ ਪ੍ਰਸ਼ਾਸਨ ਸਾਡੀ ਮਦਦ ਨਹੀਂ ਕਰਦਾ, ਨਹੀਂ ਪ੍ਰਸ਼ਾਸਨ ਸਾਡੀ ਸੁਣਦਾ, ਤਾਂ ਅਸੀਂ ਝੁੰਗੀਆਂ ਜਾ ਕੇ ਅਸੀਂ ਝੁੰਗੀਆਂ ਰੋਡ ਬਲੋਕ ਕਰਾਂਗੇ, ਜਿਹੜਾ ਹਿਮਾਚਲ ਔਰ punjab ਨੂੰ ਜੁੜਦਾ ਹੈ। ਅਸੀਂ ਦੋਹਾਂ ਪਾਸਿਆਂ ਦਾ ਬਲੋਕ ਕਰ ਦਿਆਂਗੇ, ਫਿਰ ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਏਗਾ ਜਾਂ police ਹੋਏਗੀ। ਸਾਡੀ ਹੋਰ ਬੇਨਤੀ ਹੈ ਇਹ ਵੀ ਸਾਨੂੰ ਇੱਥੇ ਤੱਕ ਮਜਬੂਰ ਨਾ ਕਰੋ, ਨਹੀਂ ਅਸੀਂ ਆਪਣਾ ਕੰਮ ਜਿਹੜਾ ਹੈ ਆਪ ਕਰਾਂਗੇ ਫਿਰ।
ਇਹਦੇ ਬਾਰੇ ਭਾਜੀ ਸਾਨੂੰ 26 ਤਰੀਕ ਨੂੰ ਇੰਟੀਮੇਸ਼ਨ ਆਈ ਸੀ, ਜਿਹਦੇ ਸਬੰਧ 'ਚ ਅਸੀਂ ਇਹਦੀ ਜਿਹੜੀ ਗੁੰਮਸ਼ੁਦਗੀ ਰਪਟ ਇਤਲਾਹ ਜਿਹੜੀ ਰੋਜ਼ਨਾਮਚਾ ਦਰਜ ਕੀਤੀ ਗਈ ਸੀ। ਕੱਲ ਪਤਾ ਲੱਗਾ ਵੀ ਇਹ ਜਿਹੜੀ ਆ dead body ਰੋਪੜ ਜ਼ਿਲ੍ਹੇ ਦੇ ਵਿੱਚ ਮਿਲੀ ਆ, ਤੇ ਹੁਣ ਜੋ ਅਗਲੀ ਕਾਰਵਾਈ ਉਹਨਾਂ ਦੇ ਘਰਦਿਆਂ ਦੇ ਕਹਿਣ ਤੇ ਅਮਲ ਵਿੱਚ ਲਿਆਵਾਂਗੇ।
ਸਰ, ਹੁਣ ਪੋਸਟਮਾਰਟਮ ਵਗੈਰਾ ਕਰਵਾਇਆ ਜਾ ਰਿਹਾ ਉਹਦਾ dead body?
ਅੱਜ ਰੋਪੜ police ਪਾਰਟੀ ਜਿਹੜੀ ਬੀਣੇਵਾਲ ਚੌਂਕੀ ਵਾਲੇ ਗਏ ਨੇ, ਤੇ ਜੋ ਵੀ ਉੱਥੇ ਕਾਰਵਾਈ ਹੋਊਗੀ ਉਹ ਆਪ ਜੀ ਨਾਲ ਸਾਂਝੀ ਕਰ ਦਿੱਤੀ ਜਾਊਗੀ।